ਪੰਜਾਬ ਪਲਸ ਚੈਨਲ ਤੇ ਤੁਹਾਡਾ ਸਵਾਗਤ ਹੈ। ਲੁਧਿਆਣਾ ਵਿੱਚ ਆਮ ਆਦਮੀ ਪਾਰਟੀ ਵੱਲੋਂ ਲੋਕਾਂ ਨਾਲ ਸਿੱਧਾ ਸੰਪਰਕ ਬਣਾਉਂਦੇ ਹੋਏ ਇੱਕ ਅਹਿਮ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜੋ ਕਿ ਕੰਪਨੀ ਬਾਗ ਵਿਖੇ ਅਮਿਤ ਸਚਦੇਵਾ ਦੇ ਨਿਵਾਸ ਸਥਾਨ ਤੇ ਹੋਈ। ਇਸ ਮੀਟਿੰਗ ਦੀ ਅਗਵਾਈ ਆਪ ਕੌਂਸਲਰ AshwaniSharma ਅਤੇ ਬਲਾਕ ਪ੍ਰਧਾਨ AmarSinghMakori ਵੱਲੋਂ ਕੀਤੀ ਗਈ। ਮੀਟਿੰਗ ਦਾ ਮੁੱਖ ਉਦੇਸ਼ ਲੋਕਾਂ ਦੀ ਸਮੱਸਿਆਵਾਂ ਨੂੰ ਸੁਣਨਾ, ਨਵੀਂ ਸਕੀਮਾਂ ਅਤੇ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅਤੇ ਵੋਟ ਦੇ ਅਧਿਕਾਰ ਦੀ ਮਹੱਤਤਾ, ਨਿਰਪੱਖ ਅਤੇ ਪਾਰਦਰਸ਼ੀ ਚੋਣ ਪ੍ਰਕਿਰਿਆ ਬਾਰੇ ਜਾਗਰੂਕ ਕਰਨਾ ਸੀ। ਆਗੂਆਂ ਨੇ ਕਿਹਾ ਕਿ ਮਜ਼ਬੂਤ ਲੋਕਤੰਤਰ ਲਈ ਲੋਕਾਂ ਦੀ ਸਰਗਰਮ ਭਾਗੀਦਾਰੀ ਬਹੁਤ ਜ਼ਰੂਰੀ ਹੈ ਅਤੇ ਹਰ ਨਾਗਰਿਕ ਨੂੰ ਆਪਣੀ ਵੋਟ ਦੀ ਤਾਕਤ ਨੂੰ ਸਮਝਣਾ ਚਾਹੀਦਾ ਹੈ। ਮੀਟਿੰਗ ਦੌਰਾਨ ਇਲਾਕੇ ਦੇ ਵਸਨੀਕਾਂ ਨੇ ਆਪਣੀਆਂ ਰੋਜ਼ਮਰਾ ਦੀਆਂ ਸਮੱਸਿਆਵਾਂ ਵੀ ਆਗੂਆਂ ਸਾਹਮਣੇ ਰੱਖੀਆਂ, ਜਿਨ੍ਹਾਂ ਵਿੱਚ ਸੜਕਾਂ, ਸਫਾਈ, ਸੀਵਰੇਜ, ਬਿਜਲੀ ਅਤੇ ਹੋਰ ਬੁਨਿਆਦੀ ਸਹੂਲਤਾਂ ਨਾਲ ਜੁੜੇ ਮਸਲੇ ਸ਼ਾਮਲ ਸਨ। ਆਪ ਕੌਂਸਲਰ AshwaniSharma ਅਤੇ ਬਲਾਕ ਪ੍ਰਧਾਨ AmarSinghMakori ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਇਹਨਾਂ ਸਮੱਸਿਆਵਾਂ ਦਾ ਹੱਲ ਜਲਦੀ ਤੋਂ ਜਲਦੀ ਸੰਬੰਧਿਤ ਵਿਭਾਗਾਂ ਨਾਲ ਮਿਲ ਕੇ ਕੀਤਾ ਜਾਵੇਗਾ। ਇਸ ਮੌਕੇ ਤੇ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਬਾਰੇ ਵੀ ਵਿਸਥਾਰ ਨਾਲ ਚਰਚਾ ਕੀਤੀ ਗਈ। ਆਗੂਆਂ ਨੇ ਕਿਹਾ ਕਿ ਨਸ਼ਿਆਂ ਦੇ ਖਿਲਾਫ ਇਹ ਮੁਹਿੰਮ ਸਿਰਫ ਸਰਕਾਰ ਦੀ ਨਹੀਂ, ਸਗੋਂ ਸਮਾਜ ਦੇ ਹਰ ਵਰਗ ਦੀ ਸਾਂਝੀ ਜ਼ਿੰਮੇਵਾਰੀ ਹੈ। ਲੋਕਾਂ ਨੂੰ ਅਪੀਲ ਕੀਤੀ ਗਈ ਕਿ ਨਸ਼ਾ ਤਸਕਰੀ ਖਿਲਾਫ ਪ੍ਰਸ਼ਾਸਨ ਦਾ ਸਹਿਯੋਗ ਕੀਤਾ ਜਾਵੇ। ਇਸ ਦੇ ਨਾਲ ਹੀ ਮੀਟਿੰਗ ਵਿੱਚ ਪੰਜਾਬ ਸਰਕਾਰ ਦੀ 10 ਲੱਖ ਰੁਪਏ ਦੀ ਸਿਹਤ ਬੀਮਾ ਯੋਜਨਾ ਬਾਰੇ ਵੀ ਜਾਣਕਾਰੀ ਦਿੱਤੀ ਗਈ। ਆਗੂਆਂ ਨੇ ਦੱਸਿਆ ਕਿ ਇਸ ਯੋਜਨਾ ਅਧੀਨ ਹੈਲਥ ਇੰਸ਼ੋਰੈਂਸ ਕਾਰਡ ਲਈ ਅਰਜ਼ੀਆਂ ਨੇੜਲੇ ਸੁਵਿਧਾ ਕੇਂਦਰਾਂ ਤੇ ਭਰੀਆਂ ਜਾ ਸਕਦੀਆਂ ਹਨ, ਜਿਸ ਨਾਲ ਆਮ ਲੋਕਾਂ ਨੂੰ ਵੱਡੀ ਸਿਹਤ ਸੁਰੱਖਿਆ ਮਿਲੇਗੀ। ਆਓ ਸੁਣਦੇ ਹਾਂ ਇਸ ਮੌਕੇ ਤੇ ਕੌਂਸਲਰ AshwaniSharma ਅਤੇ ਬਲਾਕ ਪ੍ਰਧਾਨ AmarSinghMakori ਨੇ ਕੀ ਕਿਹਾ।
ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ ਕਿ ਨਸ਼ੇੜੀਏ ਜਿੰਨੇ ਆ ਆਪਾਂ ਇੱਥੋਂ ਭਜਾਣੇ ਆ, ਜਾਂ ਤਾਂ ਸਾਡਾ ਹਲਕਾ ਪੂਰਬੀ ਛੱਡ ਕੇ ਚਲੇ ਜਾਣ। ਔਰ ਇਹ ਸਰਕਾਰ ਵੀ ਯੁੱਧ ਨਸ਼ਿਆਂ ਵਿਰੁੱਧ ਪੂਰੀ ਉਹ ਐਕਟਿਵ ਹੋਈ ਹੋਈ ਹੈ। ਔਰ ਕੋਈ ਤਾਂ ਸਰਕਾਰ ਆਈ ਚਲੋ ਜਿਹਨੇ ਇਹ ਆਵਾਜ਼ ਚੱਕੀ ਹੈ। ਔਰ ਜੇ ਅਸੀਂ ਗੱਲ ਕਰੀਏ ਬਿਹਾਰੀ ਕਲੋਨੀ ਦੀ, ਤੇ ਜਦੋਂ ਅਸੀਂ ਇੱਧਰੋਂ ਲੰਘਦੇ ਸੀਗੇ ਤੇ ਸਾਡੀਆਂ ਮਾਵਾਂ ਭੈਣਾਂ ਬਹੁਤ ਡਰਦੀਆਂ ਸੀਗੀਆਂ ਉਸ ਚੀਜ਼ ਦੇ ਵਿੱਚ। ਔਰ ਉਹ ਅੱਜ ਦੀ ਡੇਟ 'ਚ ਅਸੀਂ ਸਾਰੇ ਭਜਾ ਦਿੱਤੇ ਆ ਐਮਐਲਏ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਦੇ ਸਹਿਯੋਗ ਨਾਲ। ਔਰ ਉਹ ਟੀਮਾਂ ਬਣਾਈਆਂ, ਉਹ ਟੀਮਾਂ ਦੇ ਵਿੱਚ ਤੁਹਾਡੇ ਬੇਟੇ ਵੀ ਸਾਡੇ ਨਾਲ ਨੇ, ਤੁਹਾਡੇ ਕਈਆਂ ਦੇ ਹਸਬੈਂਡ ਵੀ ਸਾਡੇ ਨਾਲ ਨੇ, ਕਈ ਬਜ਼ੁਰਗ ਵੀ ਸਾਡੇ ਨਾਲ ਨੇ, ਕਈ ਭੈਣਾਂ ਵੀ ਸਾਡੇ ਨਾਲ ਹੈਗੀਆਂ। ਮੈਂ ਵੀ ਸਾਨੂੰ ਦੱਸੋ ਜੀ ਕਿੱਥੇ ਆਉਣਾ, ਕਹਿੰਦੇ ਵੀ ਸਾਨੂੰ ਹੋਰ ਚੀਜ਼ਾਂ ਕੁਛ ਨਹੀਂ, ਸੀਵਰੇਜ, ਪਾਣੀ, ਸੜਕਾਂ ਇਹ ਤਾਂ ਸਭ ਚੱਲਦੀਆਂ ਰਹਿਣੀਆਂ ਵੈ, ਵੀ ਇਹ ਨਸ਼ਾ ਦੂਰ ਹੋਣਾ ਚਾਹੀਦਾ ਵਾ ਤਾਂ ਕਿ ਇਹ ਜਿਹੜੀ ਅੱਗ ਲੱਗੀ ਹੈ ਨਾ, ਇਹ ਕੱਲ੍ਹ ਨੂੰ ਸਾਡੇ ਘਰ ਤੱਕ ਵੀ ਪਹੁੰਚ ਸਕਦੀ ਹੈ। ਠੀਕ ਹੈ, ਇਸ ਕਰਕੇ ਇਹਦੇ ਸਹਿਯੋਗ ਵਾਸਤੇ ਤੁਹਾਡੇ ਕੋਲ ਆਏ ਆ ਵੀ ਜਦੋਂ ਵੀ ਸਾਨੂੰ ਤੁਹਾਡੀ ਜ਼ਰੂਰਤ ਹੋਈ, ਤੁਹਾਨੂੰ ਅਮਿਤ ਜੀ ਸੁਨੇਹਾ ਲਾ ਦੇਣਗੇ ਔਰ ਤੁਸੀਂ ਉੱਥੇ ਪਹੁੰਚਣਾ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਇਹ ਸਾਰਿਆਂ ਦੇ ਸਹਿਯੋਗ ਨਾਲ ਹੋਣਾ ਵਾ। ਅੱਜ ਦੇ ਜ਼ਮਾਨੇ ਦੇ ਵਿੱਚ ਕਈ ਮਾਵਾਂ ਦੁਖੀ ਨੇ, ਕਈ ਭੈਣਾਂ ਦੁਖੀ ਨੇ ਜਿਨ੍ਹਾਂ ਦੇ ਬੱਚੇ ਨਸ਼ੇ ਕਰਦੇ ਆ। ਔਰ ਉਹ ਪਹਿਲਾਂ ਤਾਂ ਆਪਾਂ ਉਹਨਾਂ ਨੂੰ ਸਿਰ ਚੜ੍ਹਾ ਲਿਆ ਬੱਚਿਆਂ ਨੂੰ, ਹੁਣ ਉਹ ਬੱਚੇ ਆਪਣੀ ਮਾਵਾਂ ਦੀਆਂ ਧੋਣਾਂ ਫੜਦੇ ਆ, ਆਪਣੀ ਮਾਵਾਂ ਦੀਆਂ ਗੁੱਤਾਂ ਫੜਦੇ ਆ, ਆਪਣੀਆਂ ਭੈਣਾਂ ਨੂੰ ਕੁੱਟਦੇ ਆ ਵੀ ਭਾਈ ਸਾਨੂੰ ਪੈਸਾ ਦਿਓ ਵੀ ਇਸ ਤਾਂ ਨਸ਼ਾ ਕਰੀਏ। ਇੱਕ ਤਾਂ ਇਸ ਚੀਜ਼ ਦਾ ਸਹਿਯੋਗ ਲੈਣਾ। ਦੂਜੀ ਤੁਹਾਨੂੰ ਇੱਕ ਹੋਰ ਆਮ ਆਦਮੀ ਪਾਰਟੀ ਨੇ ਇੱਕ ਤੁਹਾਡੇ ਵਾਸਤੇ ਲੋਹੜੀ ਦਾ ਗਿਫਟ ਲਾ ਲਓ, ਨਵੇਂ ਸਾਲ ਦਾ ਗਿਫਟ ਲਾ ਲਓ, ਵੀ ਤੁਹਾਡਾ 10 ਲੱਖ ਦਾ ਬੀਮਾ, ਹਰ ਇੱਕ ਬੰਦੇ ਦਾ 10 ਲੱਖ ਦਾ ਬੀਮਾ, ਇਹ ਪੂਰੇ ਪਰਿਵਾਰ ਦਾ 10 ਲੱਖ ਦਾ ਬੀਮਾ ਹੋਣ ਜਾ ਰਿਹਾ ਵੈ। ਔਰ ਜਿੰਨੇ ਚਾਹੇ ਉਹ ਸਰਕਾਰੀ ਹਸਪੀਟਲ ਹੈ, ਚਾਹੇ ਕੋਈ ਪ੍ਰਾਈਵੇਟ ਹਸਪੀਟਲ ਹੈ, ਔਰ ਸਾਰਿਆਂ ਦੇ ਵਿੱਚ ਉਹਦਾ ਜਿਹੜਾ ਇਲਾਜ ਹੋਏਗਾ ਤੁਹਾਡਾ ਸਾਰਿਆਂ ਦਾ ਫ੍ਰੀ ਆਫ ਕੋਸਟ ਹੋਏਗਾ। ਠੀਕ ਹੈ, ਇਹ ਚੀਜ਼ ਤੁਹਾਨੂੰ ਇੱਕ ਚੀਜ਼ ਦੱਸਣੀ ਸੀ। ਬਾਕੀ ਤੁਹਾਨੂੰ ਮੈਂ ਅਮਿਤ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਮਾਸਟਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੁਹਾਡੇ ਸਾਰੀ ਸੰਗਤਾਂ ਦੇ ਦਰਸ਼ਨ ਹੋ ਗਏ। ਬਾਕੀ ਸਾਡੇ ਬਲਾਕ ਪ੍ਰਧਾਨ ਨੇ AmarSinghMakori ਜੀ, ਇਹ ਆਏ ਨੇ, ਇਹ ਵੀ ਤੁਹਾਨੂੰ ਦੋ ਗੱਲਾਂ ਕਰਨਗੇ।
ਭਾਈ ਦੱਸਣਾ ਸੀਗਾ, ਇਹੀ ਦੱਸਣਾ ਸੀਗਾ ਸੁਣਾਓ। ਸਭ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਥੋੜ੍ਹੇ ਜਿਹੇ ਛੋਟੇ ਜਿਹੇ ਸੁਨੇਹੇ ਦੇ ਮਿੰਟੋ ਮਿੰਟੀ ਇਕੱਠੇ ਹੋ ਜਾਂਦੇ ਆਪਾਂ ਸਾਰੇ ਹੀ, ਤੇ ਵਿੱਚੇ ਭੈਣਾਂ ਵਿੱਚੇ ਭਰਾ ਸਾਰੇ। ਤੇ ਦੂਜੀ ਗੱਲ ਇਹ ਹੈ ਵੀ ਜਿਹੜਾ 10 ਲੱਖ ਵਾਲਾ ਇਹ ਜਿਹੜਾ ਬੀਮਾ ਹੈ ਆਪਣਾ ਕਾਰਡ ਬਣਨਾ, ਇਹ ਮਤਲਬ ਹਰ ਇੱਕ ਪਰਿਵਾਰ ਦਾ ਬਣਨਾ, ਹਰ ਇੱਕ ਪਰਿਵਾਰ ਦਾ ਬਣਨਾ ਤੇ ਬੂਥ ਬਾਈ ਬਣਨਾ। ਇਹ ਨਹੀਂ ਹੈਗਾ ਵੀ ਕੋਈ ਕਿਸੇ ਦੇ ਕੈਂਪ ਲੱਗੂਗਾ ਜਾਂ ਮਤਲਬ ਕੋਈ ਮਤਲਬ ਕਿਤੇ ਜਾ ਕੇ ਬਣਾਉਣਾ ਪੈਣਾ ਆਪਾਂ ਨੂੰ। ਇਹ ਬੂਥ ਬਾਈ ਬੂਥ ਤੁਹਾਡੇ ਘਰੇ ਸੁਨੇਹਾ ਆਊਗਾ, ਫਿਰ ਦੂਜੇ ਦਿਨ ਸਲਿੱਪ ਲੈ ਕੇ ਆਊਗਾ, ਸਲਿੱਪ ਲੈ ਕੇ ਆ ਕੇ ਤੁਹਾਨੂੰ ਮਤਲਬ ਤੁਹਾਡੇ ਨਾਂ ਭਰ ਕੇ ਸਾਰੇ ਮਤਲਬ ਉੱਥੇ ਨਾਲ ਦੀ ਨਾਲ ਤੁਹਾਡਾ ਜਿਹੜਾ ਉਹ ਕਾਰਡ ਹੈ ਉਹ ਬਣ ਜਾਊਗਾ। ਤੇ ਬੜਾ ਸੌਖਾ ਕੰਮ ਹੈ ਇਹ। ਤੇ ਦੂਜੀ ਗੱਲ ਇਹ ਹੈ ਵੀ ਜਿਹੜਾ ਆਪਣਾ ਇਹਦੇ ਨਾਲ ਇਹ ਵੀ ਦੇਖਣਾ ਆਪਾਂ ਨੇ ਵੀ ਜਿਹੜੀ ਵੋਟਾਂ ਵੋਟਾਂ ਨਾ, ਵੋਟਾਂ ਇੱਕ ਮੇਰੇ ਖਿਆਲ ਵੀ 26 ਲੱਖ ਵੋਟ ਹੈ ਜਿਹੜੀ ਉਹ ਮਤਲਬ ਡੁਪਲੀਕੇਟ ਬਣਾਈ ਗਈ ਹੈ ਜੀ ਬੀਜੇਪੀ ਨੇ। ਉਹ ਬੀਜੇਪੀ ਸਰਕਾਰ ਨੇ ਡੁਪਲੀਕੇਟ ਬਣਾਈ ਹੈ ਪੰਜਾਬ ਦੇ ਵਿੱਚ 26 ਲੱਖ ਵੋਟ। ਤੇ ਉਹਦਾ ਵੀ ਆਪਾਂ ਖਿਆਲ ਰੱਖਣਾ ਵੀ ਜਿੱਦਾਂ ਹੁਣ ਮੰਨ ਲਓ 5 ਮੈਂਬਰ ਆ, ਸਾਡੇ 5 ਮੈਂਬਰਾਂ ਦਾ ਕਾਰਡ ਬਣ ਗਿਆ ਤੇ ਉਹਦੇ 6 ਮੈਂਬਰ ਤਾਂ ਬਣ ਨਹੀਂ ਸਕਦੇ। ਉਹਦੇ ਜਿਹੜੀ ਵੋਟਾਂ ਪੈਣੀਆਂ ਉਹ ਪਰਿਵਾਰ ਦੇ ਹਿਸਾਬ ਨਾਲ ਪੈਣੀਆਂ। ਜਿੱਦਾਂ ਸਾਡਾ ਭਰਾ ਵੀ ਹੈ, ਭਾਵੇਂ ਕੋਈ ਅਕਾਲੀ ਹੈ ਭਾਵੇਂ ਕੋਈ ਬੀਜੇਪੀ ਵਾਲਾ, ਉਹਨਾਂ ਦੇ ਘਰੋਂ ਹੀ ਵੋਟਾਂ ਨਿਕਲਣੀਆਂ। ਇਹਦਾ ਇਹ ਜ਼ਰੂਰ ਧਿਆਨ ਰੱਖਣਾ ਆਪਾਂ। ਇਹ ਚੀਜ਼ਾਂ ਆਪਾਂ ਧਿਆਨ ਰੱਖਾਂਗੇ ਤਾਂ ਆਪਾਂ ਕਾਮਯਾਬ ਹੋਵਾਂਗੇ, ਨਹੀਂ ਤਾਂ ਉਹਨੇ ਬਿਹਾਰ ਦੇ ਵਿੱਚ ਵੀ ਇੱਦਾਂ ਹੀ ਕਰਾ ਲਈ, ਇੱਥੇ ਪੰਜਾਬ 'ਚ ਵੀ ਇੱਦਾਂ ਹੀ ਕਰਾ ਦੇਣਗੇ ਉਹ। ਇਹੀ ਚੀਜ਼ਾਂ ਨੇ ਬਾਈ, ਚੀਜ਼ਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ। ਬਾਕੀ ਜਿਹੜੀ ਸਰਕਾਰ ਦੀਆਂ ਉਪਲਬਧੀਆਂ ਨੇ ਉਹ ਆਪਾਂ ਗਰਾਊਂਡ ਲੈਵਲ ਤੱਕ ਪਹੁੰਚਾਉਣੀਆਂ ਨੇ। ਠੀਕ ਹੈ ਜੀ, ਧੰਨਵਾਦ ਜੀ ਸਭ ਦਾ ਜੀ।
ਜਿਹੜਾ ਇਹ ਬੂਥ ਇਹ ਜਿਹੜੇ ਦੱਸ ਰਹੇ ਨੇ, ਇੱਕ ਬੇਨਤੀ ਹੈ, ਇੱਕ ਮਸ਼ੀਨ ਆਏਗੀ ਸਾਡੇ ਯੂਥ ਦੇ ਮੁੰਡੇ, ਸਾਡਾ ਭਤੀਜਾ, ਸਾਡਾ ਅੰਮੀ ਜੀ ਦਾ ਬੇਟਾ, ਉਹ ਵੀ ਯੂਥ ਦੇ ਵਿੱਚ ਹੈ। ਇਹ ਸਾਰੇ ਹੀ ਏਰੀਏ ਦੇ ਵਿੱਚ ਜਾਣਗੇ ਡੋਰ ਟੂ ਡੋਰ ਕਰਨ। ਇਹਨਾਂ ਕੋਲ ਇੱਕ ਮਸ਼ੀਨ ਹੋਏਗੀ, ਉਹ ਟੋਕਨ ਮਸ਼ੀਨ ਹੈ, ਔਰ ਜਿਹੜਾ ਟੋਕਨ ਅਸੀਂ ਦਵਾਂਗੇ ਉਹ ਸੁਵਿਧਾ ਸੈਂਟਰ ਜਾ ਕੇ ਉਸ ਬੰਦੇ ਦਾ 10 ਲੱਖ ਦਾ ਕਾਰਡ ਪੂਰੇ ਪਰਿਵਾਰ ਦਾ ਬਣੇਗਾ। ਠੀਕ ਹੈ। ਔਰ ਉਸ ਤੋਂ ਬਾਅਦ ਇੱਕ ਹੋਰ ਬੇਨਤੀ ਹੈ ਕਿ ਤੁਸੀਂ ਕਿਸੇ ਨੇ ਅਸੀਂ ਬੂਥ ਵਾਈਜ਼ ਕਰ ਰਹੇ ਹਾਂ ਵੀ 1 number booth, 2 number booth, 3 number booth, 4 number booth, ਇਸ ਹਿਸਾਬ ਨਾਲ ਆਉਣਾ। ਉਹਦੇ ਵਿੱਚ ਕੋਈ ਕਿਸੇ ਦੀ ਸਿਫਾਰਿਸ਼ ਨਹੀਂ ਚੱਲਣੀ, ਸਾਰਿਆਂ ਦਾ ਲਾਈਨ ਵਾਈਜ਼ ਸਿਰ ਹੋਏਗਾ ਸਾਰਿਆਂ ਦਾ। 3 ਮਹੀਨਿਆਂ ਦੇ ਵਿੱਚ ਵਿੱਚ ਸਾਰਿਆਂ ਦੇ 10-10 ਲੱਖ ਵਾਲੇ ਕਾਰਡ ਬਣ ਜਾਣੇ। ਔਰ ਉਸ ਤੋਂ ਬਾਅਦ ਇਹ ਵੀ ਪਤਾ ਲੱਗਿਆ ਹੋਇਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ 2-3 ਮਹੀਨਿਆਂ ਦੇ ਵਿੱਚ ਤੁਹਾਡਾ 1100 ਰੁਪਇਆ ਵੀ ਤੁਹਾਡੇ 1100 ਰੁਪਇਆ ਜਿਹੜਾ ਕਿਹਾ ਸੀਗਾ ਸਰਕਾਰ ਨੇ, ਉਹ ਵੀ ਆਏਗਾ। ਸਰਕਾਰ ਆਪਣੇ ਵੱਲੋਂ ਪ੍ਰੋਪਰ ਵਧੀਆ ਕੰਮ ਕਰ ਰਹੀ ਹੈ ਤੁਹਾਡੇ ਆਸ਼ੀਰਵਾਦ ਨਾਲ, ਚਾਹੇ ਉਹ 300 ਯੂਨਿਟ ਬਿਜਲੀ ਦੀ ਗੱਲ ਹੋਵੇ, ਚਾਹੇ ਉਹ ਮੁਹੱਲਾ ਕਲੀਨਿਕਾਂ ਦੀ ਗੱਲ ਹੋਵੇ, ਚਾਹੇ ਉਹ ਸਰਕਾਰੀ ਹਸਪੀਟਲਾਂ ਦੀ ਗੱਲ ਹੋਵੇ। ਸਭ ਤੋਂ ਪਹਿਲਾਂ ਤਾਂ ਮੈਨੂੰ ਇੱਕ ਚੀਜ਼ ਮੈਂ ਤੁਹਾਡੇ ਤੋਂ ਹੀ ਪੁੱਛਣਾ, ਅੱਜ ਤੱਕ ਤੁਸੀਂ ਕਦੀ ਮੁਹੱਲਿਆਂ ਦੇ ਵਿੱਚ ਜਾਂ ਰੋਡਾਂ ਦੇ ਉੱਤੇ ਐਮਐਲਏ ਖੜੇ ਦੇਖੇ ਸੀਗੇ? ਹੁਣ ਆਹ ਪਿੱਛੇ ਬਾੜ੍ਹ ਵਾਲਾ ਸਿਸਟਮ ਹੋ ਗਿਆ ਸੀਗਾ, ਸਾਰੇ ਐਮਐਲਏ ਰੋਡਾਂ ਦੇ ਉੱਤੇ ਹੀ ਸੀਗੇ, ਤੁਸੀਂ ਦੇਖਿਆ ਹੀ ਹੋਣਾ। ਪਹਿਲਾਂ ਕਦੀ ਦੇਖੇ ਸੀਗੇ? ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਹੈ ਜਿੱਥੇ ਐਮਐਲਏ ਵੀ ਰੋਡਾਂ ਦੇ ਉੱਤੇ ਹੈ, ਗਲੀਆਂ ਦੇ ਵਿੱਚ ਨੇ, ਤੇ ਕੌਂਸਲਰ ਵੀ ਗਲੀਆਂ ਦੇ ਵਿੱਚ ਨੇ। ਜਿਹੜਾ ਕੰਮ ਕਰੂਗਾ ਉਹ ਵੋਟਾਂ ਲੈ ਜਾਊਗਾ, ਜਿਹੜਾ ਕੰਮ ਨਹੀਂ ਕਰੂਗਾ ਉਹ ਵੋਟਾਂ ਉਹਨੂੰ ਨਹੀਂ ਪਾਣੀਆਂ। ਜਨਤਾ ਬੜੀ ਜਨਾਰਦਨ ਹੈ, ਜਨਤਾ ਬਹੁਤ ਸਮਝਦਾਰ ਹੈ। ਹਸਪੀਟਲ ਆਪਣੇ ਬਣ ਗਿਆ। ਜਿਹੜੇ ਆਪਣੇ ਦੋ ਪਾਰਕ ਹੈ, ਆਪਣੇ ਇੱਥੇ ਪਾਰਕ ਨਹੀਂ ਹੈਗਾ, ਇੱਕ ਤਾਂ ਜੀਕੇ ਅਸਟੇਟ ਦੇ ਵਿੱਚ ਸੀ ਬਲਾਕ ਦੇ ਵਿੱਚ ਪਾਰਕ ਹੈਗੇ ਨੇ, ਉਹ ਦੋਨੋਂ ਪਾਰਕ ਬਣ ਕੇ ਤਿਆਰ ਹੋ ਗਏ ਆ, ਜਾ ਕੇ ਆਈਓ। ਔਰ ਉੱਥੇ ਹੁਣ ਹੋਰ 2 ਮਹੀਨਿਆਂ ਦੇ ਵਿੱਚ ਵਿੱਚ ਉੱਥੇ ਦੋਨਾਂ ਪਾਰਕਾਂ ਦੇ ਵਿੱਚ ਜਿਮ ਲੱਗ ਜਾਣਗੇ। ਔਰ ਜਿਹੜੇ ਗੀਤਾ ਨਗਰ ਵਾਲੇ ਦੋ ਪਾਰਕ ਹੈ, ਉਹ ਵੀ ਬਸ ਹੁਣ ਨਵੇਂ ਦੇ ਐਸਟੀਮੇਟ ਬਣ ਗਏ ਆ, ਉਹ ਵੀ ਬਸ 2 ਕੁ ਮਹੀਨਿਆਂ ਦੇ ਵਿੱਚ ਵਿੱਚ ਉਹ ਵੀ ਪਾਰਕ ਬਣਨੇ ਪ੍ਰੋਪਰ ਤਿਆਰ ਹੋ ਜਾਣਗੇ। ਔਰ ਹਾਈ ਮਾਸਕ ਲਾਈਟਾਂ ਦੀ ਗੱਲ ਕਰੀਏ ਤਾਂ ਗੀਤਾ ਨਗਰ ਵਾਲੀ ਪੁਲੀ ਤੇ ਵੀ ਹਾਈ ਮਾਸਕ ਲਾਈਟ ਲੱਗ ਗਈ ਹੈ। ਜਿਹੜੀ ਆ ਵਿਜੇ ਨਗਰ ਵਾਲੀ ਪੁਲੀ, ਜਿਹੜੀ ਤੁਸੀਂ ਇੱਥੋਂ ਜਾਂਦੇ ਹੋ, ਉੱਥੇ ਵੀ ਵੱਡੀ ਲਾਈਟ ਲੱਗੀ ਹੈ। ਠੀਕ ਹੈ, ਡਾਰਕ ਪੁਆਇੰਟ ਸੀਗੇ, ਉਹ ਵਧੀਆ ਲਾਈਟਾਂ ਲੱਗ ਗਈਆਂ ਜੀ। ਬਾਕੀ ਥੋੜਾ ਜਿਹਾ ਜਿਹੜੇ ਆਪਣੇ ਬੁੱਢਾ ਦਰਿਆ ਵਾ, ਸੰਤ ਸੀਚੇਵਾਲ ਜੀ ਵਧੀਆ ਕੰਮ ਕਰ ਰਹੇ ਆ। ਜੇ ਆਪਣਾ ਇਹ ਨਾਲਾ ਸਾਫ਼ ਹੋ ਜਾਵੇ, ਮੈਂ ਕਹਿੰਦਾ ਆਪਾਂ ਤਾਂ ਭਾਗਸ਼ਾਲੀ ਹੋਵਾਂਗੇ ਕਿ ਨਾਲਾ ਸਾਫ਼ ਹੋ ਜਾਵੇ, ਜਿੱਥੇ ਆਪਾਂ ਨਹਾਉਂਦੇ ਵੀ ਸੀਗੇ, ਆਂਟੀ ਹੋਣਾਂ ਨੂੰ ਸਾਰਾ ਕੁਝ ਪਤਾ ਵਾ, ਕੱਪੜੇ ਵੀ ਧੋਂਦੇ ਸੀ, ਸਭ ਕੁਝ ਕਰਦੇ ਸੀ ਆਪਾਂ। ਔਰ ਜਿਹੜਾ ਇਹ ਕੂੜੇ ਦਾ ਡੰਪ ਹੈ, ਅੱਜ ਤੱਕ ਕਦੀ ਕਿਸੇ ਨੇ, ਹੁਣ ਦੇਖ ਲਓ ਕੂੜੇ ਦੇ ਢੇਰ ਲੱਗੇ ਹੋਏ ਸੀ, ਕਿੰਨੇ ਕਿੰਨੇ ਪਹਾੜ ਲੱਗੇ ਹੋਏ ਸੀ, ਸਾਰਾ ਸਾਫ਼ ਹੋਣ ਦੇ ਕਗਾਰ ਤੇ ਹੈ, ਪੂਰਾ ਵਧੀਆ ਤਿਆਰ ਹੋਊਗਾ। ਇੱਥੇ ਗਰਾਊਂਡ ਬਣੇਗਾ, ਗਰਾਊਂਡ ਵੀ ਬਣਨਗੇ ਬੱਚੇ ਦੇ ਬਾਸਕਟਬਾਲ ਦਾ, ਕ੍ਰਿਕਟ ਦਾ, ਔਰ ਆਪਣਾ ਪਾਰਕ ਵੀ ਬਣੇਗਾ ਵਧੀਆ। ਇਹਨਾਂ ਅਸਰ ਤੇ ਇੱਕ ਕਾਲਜ ਵੀ ਬਣਨਾ। ਐਮਐਲਏ ਸਾਹਿਬ ਆਪਣੇ ਵਧੀਆ ਕੰਮ ਕਰ ਰਹੇ ਆ। ਮੈਂ ਕਹਿੰਦਾ ਇਦਾਂ ਦਾ ਐਮਐਲਏ ਆਪਾਂ ਨੂੰ ਮਿਲਣਾ ਨਹੀਂ ਹੈਗਾ। ਬਹੁਤ ਵਧੀਆ ਐਮਐਲਏ ਜਿਹੜਾ ਹਰ ਇੱਕ ਬੰਦੇ ਦੀ ਸੁਣਦਾ। ਜੇ ਸਾਨੂੰ ਤਾਂ ਮਾੜਾ ਮੋਟਾ ਗੁੱਸਾ ਆ ਜਾਂਦਾ ਵੈ, ਪਰ ਉਹ ਬੰਦਾ ਇੰਨਾ ਕੁ ਸਹੀ ਬੰਦਾ ਵੈ, ਉਹਨੂੰ ਗੁੱਸਾ ਨਹੀਂ ਆਉਂਦਾ। ਉਹ ਹਰ ਇੱਕ ਬੰਦੇ ਦੀ ਪਹਿਲ ਦੇ ਆਧਾਰ ਤੇ ਵਧੀਆ ਤਰੀਕੇ ਨਾਲ ਗੱਲ ਸੁਣਦਾ। ਬਸ ਇੰਨਾ ਕੁ ਗੱਲਾਂ ਕਰਨੀਆਂ ਸੀ ਤੁਹਾਡੇ ਨਾਲ। ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਹਾਨੂੰ ਇੰਨੀ ਸਰਦੀ ਦੇ ਵਿੱਚ ਤੰਗ ਕੀਤਾ ਸੀ।
ਮੀਟਿੰਗ ਦਾ ਸਮਾਪਨ ਲੋਕਾਂ ਨੂੰ ਸਰਕਾਰ ਦੀਆਂ ਨੀਤੀਆਂ ਨਾਲ ਜੋੜਨ ਅਤੇ ਲੋਕ ਸਰਕਾਰ ਦੇ ਰਿਸ਼ਤੇ ਨੂੰ ਹੋਰ ਮਜ਼ਬੂਤ ਕਰਨ ਦੇ ਸੰਦੇਸ਼ ਨਾਲ ਕੀਤਾ ਗਿਆ। Punjab Pulse Web News ਲੋਕਾਂ ਦੀ ਆਵਾਜ਼ ਅਤੇ ਗਰਾਊਂਡ ਲੈਵਲ ਦੀ ਹਰ ਅਹਿਮ ਖਬਰ ਤੁਹਾਡੇ ਤੱਕ ਲਗਾਤਾਰ ਪਹੁੰਚਾਉਂਦਾ ਰਹੇਗਾ।